ਨਹੀਂ ਹੋਦਾ ਇਹ ਨਹੀਂ ਕਰੀ ਸਭੀ ਦੇਉਂਗਾ ਤੇਰੇ ਸੰਗ ਕਈ ਤੁਕੀ ਤੀ ਕੰਨ ਕਰਕੇ ਚਤੋ ਨਹੀਂ ਲੱਗੋ ਤੇਰੇ ਸਾਹਮਣੇ ਇਹ ਸਾਡੇ ਕਹਿੰਦੇ ਕਿਤੇ ਤੇ ਹੋੜ ਗਿਆ ਵੀ ਸਾਰੇ ਗਰਾਮਾਂ ਚਲ ਬਈ ਜਮਾ ਹੋ ਫੇਰ ਹੋਣੀਾਰੇ ਹੋਰ ਗੁਰਦਾਸਪੁਰ ਦੇ ਪਿੰਡ ਬਬਰੀ ਨੰਗਲ ਵਿੱਚ ਸੜਕ ਤੇ ਬਣ ਰਹੀ ਕੋਠੀ ਨੂੰ ਲੈ ਕੇ ਹੋਇਆ ਵਿਵਾਦ ਦੱਸਦੇ ਕਿ ਮੌਜੂਦਾ ਅਤੇ ਸਾਬਕਾ ਸਰਪੰਚ ਹੋਇਆ ਮੋ ਸਾਹਮਣੇ ਅਤੇ ਮੌਜੂਦਾ ਸਰਪੰਚ ਨੇ આરોਪ ਲਗਾਏ ਕਿ ਕੋਠੀ ਪੰਚਾਇਤ ਦੀ ਜ਼ਮੀਨ ਵਿੱਚ ਬਣ ਰਹੀ ਹੈ ਤੇ ਦੂਜੇ ਪਾਸੇ ਕੋਠੀ ਬਣਾਉਣ ਵਾਲੇ ਸਾਬਕਾ ਸੈਕਟਰੀ ਆਪਣੇ ਉੱਪਰ ਲੱਗੇ ਸਾਰੇ આરોਪਾਂ ਨੂੰ ਨਕਾਰਦਾ ਹੋਇਆ ਕਿਹਾ ਕਿ ਇਹ ਜ਼ਮੀਨ ਉਸਨੇ ਕਾਰਪੋਰੇਟ ਮੈਕ ਨੇ ਤੋਂ ਖਰੀਦੀ ਹੋਈ ਹੈ ਅਤੇ ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀਆਂ ਨੇ ਦੋਹਾਂ ਧਿਰਾਂ ਨੂੰ ਸ਼ਾਂਤ ਕਰਵਾਇਆ ਅਤੇ ਕਿਹਾ ਕਿ ਦੋਨਾਂ ਧਿਰਾਂ ਦੇ ਕਾਗਜ਼ਾਤ ਚੈੱਕ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ ਹੋਰ ਕੀ ਕੁਝ ਕਿਹਾ ਉਹਨਾਂ ਦੀ ਜ਼ੁਬਾਨੀ ਸੁਣ ਲੈਣੇ ਆ ਤੁਸੀਂ ਬਣੀ ਰਹੇ ਹੋ ਪੰਜਾਬੀ ਇੱਕ ਦੇ ਚੈਨਲ ਦੇ ਨਾਲ ਬਲਜੀਤ ਸਿੰਘ ਨਾਮ ਦੀ ਰਿਪੋਰਟ ਗੁਦਾਸਪੁਰ ਇਹ ਪਿੰਡ ਬੱਬਰੀ ਨੰਗਲ ਆ ਇਹ ਸਟਾਟੀ ਸੱਤਾ ਪਿੰਡਾਂ ਦੀ ਇਹ ਇਹਦਾ ਚੱਲਣ ਦਾ ਕੇਸ ਚੱਲਣ ਦੀ ਆ ਵਾ ਕਿਸੇ ਗੱਲ ਕੇਸ ਚੱਲਣ ਦੀ ਆ ਇਹ ਪੰਚਾਇਤ ਦੇ ਹੱਕ ਚ ਹੋ ਗਿਆ ਵਾ ਇਹਨੇ ਉੱਤੇ ਅਪੀਲ ਪਾਈ ਨਾ ਇਹਨੂੰ ਕੁਝ ਠੇਮ ਲਿਆ ਨਾ ਕੋ ਕੁਝ ਵੀ ਨਹੀਂ ਮਿਲਿਆ ਤੇ ਫੇਰ ਵੀ ਇਹ ਕੰਦਾ ਕੱਢਣ ਦੀ ਆ ਗਾੜੀ ਆ ਵੇਖੋ ਵੀ ਕਿੱਥੇ ਹੀ ਤੇ ਫੇਰ ਇੱਥੇ ਲਿਆ ਗਾੜੀ ਇਹ ਵੇਖੋ ਵੀ ਸੱਤਾ ਪਿੰਡਾਂ ਦਾ ਇੱਥੇ ਸਮ ਸਮਾਇਆ ਵਾ ਠੀਕ ਆ ਇੱਥੇ ਲੋਕੀ ਖਾਦ ਖਰਦੇ ਸੀ ਕੱਪੜਾ ਖਰਦੇ ਸੀ ਅਈ ਇੱਥੇ ਹੁਣ ਜਦੋਂ ਖਾਸ ਟੋਨੀ ਕਿੱਥੇ ਛਡਾਈਏ ਸਾਡੇ ਕੋਲ ਜਗ੍ਹਾ ਹੀ ਨਹੀਂ ਪ੍ਰੋਪਰ ਕੀ ਨਾ ਬੰਦੇ ਦਾ ਮੱਸਾ ਸਿੰਘ ਜੇ ਕਰਨਾਲ ਸਿੰਘ ਕੀ ਕੰਮ ਕਰਦਾ ਹੈ ਉਹ ਜਿਉਂ ਨਹੀਂ ਪੰਦਰ ਸੈਕਟਰ ਹੀ ਪਹਿਲੇ ਮੜਾ ਮੋਟਾ ਇੱਥੇ ਲੱਗਾ ਸੀ ਉਹਦੇ ਉਸ ਬੰਦੇ ਵਿੱਚ ਜੀ ਮੂੰਹ ਤਰਖਾਵਾ ਨਹੀਂ ਮਿਲਿਆ ਤੇ ਤੇ ਜਗ੍ਹਾ ਤੇ ਕਬਜ਼ਾ ਕਰ ਬੈਠ ਗਿਆ ਹੁਣ ਤੁਸੀਂ ਪੁਲਿਸ ਨੂੰ ਬੁਲਾ ਕੇ ਕੀ ਕਹਾਂਗੇ ਇਸੇ ਬਾਤ ਨੂੰ ਵੀ ਰੋਕੋ ਤਾਂ ਉਹ ਆਤੇ ਵੀ ਇਹ ਰੁਕਣਾ ਚਾਹੀਦਾ ਵਾ ਜਿੰਨਾ ਚਿਰ ਸਾਡੇ ਹੱਕ 'ਚ ਨਹੀਂ ਹੁੰਦਾ ਠੀਕ ਆ ਜੇ ਹੱਕ ਚੋ ਗਦੇ ਫੇਰ ਹੀ ਆ ਜੇ ਤੇਰੇ ਤੇਰੇ ਕੋ ਕੋਈ ਪ੍ਰੂਫ ਹੀ ਨਹੀਂ ਹੈ ਕੋਈ ਚੀਜ਼ ਹੀ ਨਹੀਂ ਆ ਤੇਰੇ ਕੋ ਕੋ ਕਾਗਜ਼ ਨਹੀਂ ਕੋ ਪੱਤਰ ਨਹੀਂ ਆ ਝੂਠਾ ਵਾ ਤੇਰਾ ਅਸਲ ਝੂਠਾ ਵਾ 420 ਜਨੇ ਫਸਨਾ ਵਾ ਐਵੇਂ ਧੱਕੇ ਨਾ ਵੇ ਜੋ ਲਿਆ ਲਿਆ ਗਏ ਗਾੜੀਆਂ ਵੇਖੋ ਕੱਢਣ ਦਿਆ ਕੋਈ ਪਿੰਡ ਦੇ ਸਪੰਝ ਤਾਂ ਕੋਈ ਗੱਲ ਬਣੀ ਕੀਤੀ ਨੇ ਨਹੀਂ ਇਹ ਕਵਾਰੀਆਂ ਨੂੰ ਘਲਾਪ ਪੁਲਿਸ ਘਲਾਈ ਬਡ ਡਕਾਓ ਇਹਨਾਂ ਨੂੰ ਜਦੋਂ ਤੁਹਾਡੇ ਕੋਈ ਡਕਿਆ ਨਹੀਂ ਮਰ ਕੇ ਫੇਰ ਰਾਤੋਂ ਰਾਤ ਪੁੱਟ ਲਈ ਇਹਨਾਂ ਨੂੰ ਕੋਠੀ ਬਣੀ ਆ ਦੋ ਮੰਜ਼ਲੀ ਬਣ ਗਈ ਆ ਲੈਂਟਰ ਪੈ ਗਿਆ ਨਾ ਉਸ ਤੋਂ ਪਹਿਲਾਂ ਕੋਈ ਨਹੀਂ ਰੁਕੇਗੇ ਇਹ ਪਹਿਲੀ ਮੰਜਲੀ ਤੇ ਪਹਿਲੀ ਪੰਚਾਇਤ ਹੀ ਉਹ ਲੈ ਦੇ ਕੇ ਪਿੰਡ ਲੈ ਲੈਣੇ 50000 ਰੁਪਏ ਜਨਾ 50000 ਲੈ ਕੇ ਪੈ ਜਾਣਾ ਇਹ ਨਹੀਂ ਵੇਨਾ ਵੀ ਪਿੰਡ ਦਾ ਕਿੰਨਾ ਨੁਕਸਾਨ ਹੋਉਂਦਿਆ ਸਾਨੂੰ ਪਿੰਡ ਨੇ ਇਸੇ ਵਾਤੇ ਚੁਣਿਆ ਵੀ ਪਿੰਡ ਦੀ ਅਸੀਂ ਵਧੀਆ ਲਿਆਣਿਆਂ ਦੀ ਜੋ ਕਿ ਪਿੰਡ ਚ ਖਾਦ ਆਵੇ ਕਪੜਾ ਮਿਲੇ ਇੱਥੇ ਟਰੈਕਟਰ ਆ ਸਕਦਾ ਵਾ ਛੋਟੇ ਕਿਸਾਨ ਖੁਸ਼ ਹੋ ਸਕਦੇ ਨੇ ਤੇ ਇਹ ਪਤਾ ਨੂੰ ਸਮਝ ਨਹੀਂ ਆਉਂਦੀ ਕਰਦੇ ਕੀ ਫਿਰਦੇ ਆ ਤੁਸੀਂ ਕੀ ਚਾਹ ਉਹ ਵੀ ਸੁਸਾਇਟੀ ਫਿਰ ਭਾਲ ਕੀਤੀ ਜਾਵੇ ਮਰਕਸ ਫਾਲੋ ਇਹ ਬਾਰੋਂ ਹਾਂਜੀ ਕਿੰਨੇ ਪਿੰਡਾਂ ਦੀ ਤਬੂਤ ਹੈਗੀ ਇਹ ਆ ਜੀ ਮਾਨੇਪੁਰ ਨੰਗਲ ਬੱਬਰੀ ਗਿਰਕਤਲਵੰਡੀ ਰਤੋਵਾਲ ਬਾਈਆਂ ਸੱਤਾ ਪਿੰਡਾਂ ਦੀ ਸਟੇਟੀ ਹੈ ਆਪੂਲ ਪ੍ਰਸ਼ਾਸਨ ਨੇ ਸੱਜਿਆ ਕਿ ਕਾਰਵਾਈ ਕਰ ਰਿਹਾ ਹਾਂਜੀ ਆਪੂਲ ਪ੍ਰਸ਼ਾਸਨ ਵੀ ਆਇਆ ਸੱਜਿਆ ਬੰਦੇ ਨੂੰ ਇਸੇ ਵਕਤੇ ਰੋਕ ਤਾਂ ਮੂਹ ਆ ਤੇ ਸੱਜਿਆ ਵੀ ਇਹਨਾਂ ਰੁਕਿਆ ਜਾਵੇ ਇਹ ਬਿਲਕੁਲ 420 ਵਾਲਾ ਕੰਮ ਕਰਨ ਦੇ ਮਾਲਕ ਆ ਜਿਹੜੇ ਉਹ ਐ ਨਹੀਂ ਇੱਥੇ ਨਹੀਂ ਹੋਣੇ ਸੀ ਅਬ ਇਸਤਰੀ ਨੇ ਆ ਦੋ ਤਿੰਨ ਇੱਥੇ ਬੈਠੇ ਆਪਣੇ ਲੈ ਕੇ ਭਾਂਡੇ ਭੁੰਡੇ ਜੀ ਜਦ ਤੱਕ ਕਿ ਨਾਮ ਆ ਕਦੋਂ ਦੀ ਨੌਕਰੀ ਕੀਤੀ ਤੇ ਕਦੋਂ ਤੁਸੀਂ ਇਹ ਵਾਲਾ ਕੇਸ ਲਾਇਆ ਹੈਗਾ ਮੇਰਾ ਨਾਮ ਮਸਾ ਸਾਂ ਮੈਂ ਇਥੇ ਵਿਅਸੇ ਦੀ ਸਰਟੀਫਾਈ ਲਗਾ ਉਹਨੂੰ ਇਹਨਾਂ ਮਦਦ ਆਪਾਂ ਅੱਗੇ ਘੜਤਾਂ ਮੈਂ ਸਿਆਸੀ ਜ ਮੇਰੇ ਹੱਕ ਚ ਕਿ ਮੈਂ ਲੇਬਰ ਕੋਰਟ ਚ ਕੇਸ ਕੀਤਾ ਸਿਆਸੀ ਜ ਮੇਰੇ ਹੱਕ ਚ ਹੋਇਆ ਵਾ ਵਿਧ ਫੁੱਲ ਔਰ ਰੈਜ਼ੀਡੈਂਟ ਫੁੱਲ ਬੈ ਬਾਈ ਉਹ ਦੇਖ ਕੇ ਮੁੜ ਕੇ ਫਿਰ ਸੋਸਾਇਟੀ ਦਾ ਉਹਦੇ ਕੋ ਪੈਸੇ ਨਹੀਂ ਉਹਨਾਂ ਨੇ ਮੈਂ ਕੇਸ ਕੀ ਤੱਕ ਲੈਟਰ ਨੇ ਇਹਨੂੰ ਕੁਰਕ ਕਰਕੇ ਮੇਰੇ ਨਾਲ ਅਲਾਟਮੈਂਟ ਕੀਤੀ ਹੈ डीसी ਦੇ ਹੁਕਮ ਨਾਲ ਹੋ ਗਈ ਜਿਹੜੋ ਗੁਰਕੋਈ ਸੀ ਉਹ ਕਾਗਜ਼ਾਤ ਸਾਰੇ ਹਰੇ ਹਾਂ ਸਾਰੇ ਹੈ ਬਸ ਸਾਰਾ ਰਿਕਾਰਡ ਹੈ ਮੇਥੋਂ A ਤੋਂ Z ਕਿੰਨੀਆਂ ਤੜੀ ਤਰਖਾਵਾਂ ਬੰਦੀ ਕਿੰਨੀ ਮੋੜ ਬੰਦੀ ਸਾਡੀ ਇਹ ਉਦੋਂ ਹੁਣ ਮੈਨੂੰ ਜਪਾਨੀ ਉਦੋਂ ਹੈ 17000 ਤੇ ਕੁਝ ਸੀ ਸਿਆਸੀ ਦਾ ਫੈਸਲਾ ਹੋਇਆ ਆ ਤੂੰ ਵੀ ਫੈਸਲਾ ਸਾਡੇ ਹੱਕ ਚ ਹੋ ਗਿਆ ਤੇ ਉਹ ਇਹ ਫੈਸਲੇ ਜਮੀਨ ਤੋਂ ਸੁਸਾਇਟੀ ਦਿੱਤੀ ਹਾਂ ਸਰ ਸਾਡੇ ਦਾ ਥੰਮ ਨੂੰ ਚਾਹਤ ਜਦੋਂ ਕੋਈ ਨਾ ਸੋਸਾਇਟੀ ਦੇ ਪਰਕੇ ਹਸਾਂ ਦਾ ਪੱਲੇ ਹੋਏ ਉਹ ਫਿਰ ਉਹਦੀ ਜਗਾ ਕੁਲਕ ਕਰਦੇ ਆ ਉਹਦੀ ਜਾਇਦਾਦ ਕੁਲਕ ਕਰਦੇ ਆ ਡੀਸੀ ਦੇ ਹੁਕਮ ਨਾਲ ਕੁਲਕ ਡੀਸੀ ਦੇ ਹੁਕਮ ਨਾਲ ਕੁਲਕ ਹੋ ਗਏ ਡੀ ਅਲਾਟਮੈਂਟ ਹੋਈ ਆ ਮੈਨੂੰ ਇੰਤਕਾਲ ਬਕਾਇਦਾ ਚੜੀ ਆ ਇੰਤਕਾਲ ਚੜਿਆ ਤੁਹਾਡਾ ਸਰਪੰਚ ਚੜਿਆ 97 ਚ ਇੰਤਕਾਲ ਚੜਿਆ ਵਾ ਕਾਹਦੇ ਅੱਥੇ ਦੀ ਲੋੜ ਆ ਇਹੋ ਜਿਹੇ ਮੂਰਖਾਂ ਨੂੰ ਕੀ ਕਰ ਦੱਸੀ ਯਾਰ ਇਹ ਹੁਣ ਜਿਹੜੀ ਮੌਜੂਦਾ ਸਰਪੰਚਾ ਹੈਗੇ ਤੁਹਾਡੇ ਤੇ ਰੋਪ ਲਾਵੀ ਕਬਜ਼ਾ ਕਰ ਇਹਨਾਂ ਨੇ ਕੋਈ ਤੁਹਾਡੇ ਡੀਆਰ ਨੂੰ ਕੋਈ ਏਆਰ ਨੂੰ ਕੋਈ ਇੰਸਪੈਕਟਰ ਨੂੰ ਚਿੱਠੀ ਪਾਈ ਆ ਉਹ ਯਾਰ ਉਹ ਸਾਰੇ ਡੀਆਰ ਏਆਰ ਸਾਰੇ ਉਹਦੇ ਮੁਝੂ ਦਸ ਸਰਪੰਚ ਰਹੇ ਹੁਣ ਤੁਹਾਡੇ ਕੋਈ ਡੀਆਰ ਨੂੰ ਕੋਈ ਏਆਰ ਨੂੰ ਲਿਖਿਆ ਵੀ ਸੁਸਾਇਟੀ ਨਹੀਂ ਕੋਈ ਚਿੱਠੀ ਨਾ ਕੋਈ ਚਿੱਠੀ ਪੱਤਰ ਨੂੰ ਲੈ ਨਹੀਂ ਦੇਣਨੀ ਇਹ ਵੀ ਜਿਹੜੇ ਕਾਗਜ਼ ਬੰਦੇ ਉਹ ਕਾਗਜ਼ ਕਾਦੇ ਨੇ ਵੀ ਜਿਹੜਾ ਡੀਡੀਪੀ ਨਾਲ ਹੱਕ ਚ ਕਰਤਾ ਇਹ ਡੀਡੀਪੀ ਮੈਂ ਤੁਹਾਨੂੰ ਦੱਸਣਾ ਸਾਰੇ ਪਿੰਡ ਦੇ ਸਾਰੇ ਪਿੰਡ ਦੇ ਕੇਸ ਜ ਹੋਰ ਨਹੀਂ ਮੇਰੇ ਕੋ ਆਹੀ ਸਰਪੰਚ ਜੀ ਕੋਈ ਆਹੀ ਪਹਿਲੇ ਦੀ ਇਨਕੁਆਰੀ ਉਹਨੂੰ 30 ਲੱਖ ਰੁਪਈਆ ਪਿਆ ਵਾ ਉਹਨੇ ਇੱਕ ਜਰਨਲ ਕੇਸ ਬਣਾ ਕੇ ਨਾ ਵੀ ਆ ਲੋਕਾਂ ਨੇ ਨਜਾਇਜ਼ ਕਬਜ਼ੇ ਹੋਏ ਆ ਉਹਦੇ ਵਿੱਚ ਜਿਹੜਾ 48/10/2/1 ਦਾ ਨੰਬਰ ਵੀ ਪਾਤਾ ਵਾ ਜਦ ਕਿ ਇਹ ਹੈ ਨਹੀਂਗਾ ਵਿੱਚ ਪੰਚਾਇਤ ਤੇ ਉਹਦਾ ਕਰ ਸਕਦੇ ਜਿਹਦੇ ਤੇ ਪੰਚਾਇਤ ਦੀ ਹੈ ਵਾ ਹੁਣ ਮੇਰੀਆ ਚੀਜ਼ ਆ ਆ ਜਿਹੜੀਆਂ ਦੁਕਾਨਾਂ ਵਾ ਇਹ ਮੈਂ ਕਿਤਨਾ ਕਰ ਸਕਦਾ ਕਲੇਮ ਕਲੇਮ ਕੱਢਿਆ ਇੰਫੀਕਲ ਚੜਿਆ ਸਭ ਕੋ ਹੋਇਆ ਵਾ ਤੁਹਾਡੇ ਨਾਂ ਦਾ ਹਾਂ ਇਹ ਕਿੰਨੀ ਜ਼ਮੀਨ ਸਰੀ ਹੈਗੀ ਆ ਇਹ 13 ਮਰਲੇ ਆ ਤੂੰ ਤੁਸੀਂ ਕੀ ਮੰਗ ਕਰਦੇ ਵੀ ਨਜਾਇਜ਼ ਹਾਸਮਟ ਕੀਤਾ ਜਾ ਰਿਹਾ ਹਾਂ ਬਿਲਕੁਲ ਕੋਈ ਗੱਲ ਨਹੀਂ ਬਾਤ ਤੁਹਾਨੂੰ ਤੁਹਾਨੂੰ ਕਿਛ ਲੱਗਾ ਵਾ ਵੀ ਇਹ ਕੀ ਹੋ ਰਿਹਾ ਉਹਦਾ ਵੈਸੇ ਕਿੰਨੇ ਪਿੰਡਾਂ ਦੇ ਨਾਲ ਜਿਹੜੀ ਸੋਸਾਇਟੀ ਪਹਿਲਾਂ ਇਹਦੇ ਵਰਕਰ ਕਿੰਨੇ ਪਿੰਡ ਵਰਕਰ ਕਰਦੇ ਸੀ ਇਹਦੇ ਏਜ ਬਬਰੀ ਤੇ ਮਾਨਪੁਰ ਦੋਵੇਂ ਪਿੰਡ ਨੰਗਲ ਦੋਵੇਂ ਪਿੰਡ ਹਾਂ ਠੀਕ ਹੈ ਭਾਈ ਦਾਜੀ ਕੀ ਨਾਮ ਆਪਣਾ ਹੈਗਾ ਵਾ ਤੇ ਕਿਹੜਾ ਥਾਣਾ ਕੀ ਸਾਰੀ ਗੱਲਬਾਤ ਹੈ ਮੇਰਾ ਜੀ ਨਾਮ ਐਸੇ ਗੁਰਨਾਮ ਸਿੰਘ ਆ ਥਾਣਾ ਤਿੱਬੜ ਤੋਂ ਅਸੀਂ ਆਏ ਆ ਪਿੰਡ ਬਬਰੀ ਨੰਗਲ ਇੱਥੇ ਸਰਪੰਚ ਸਾਹਿਬ ਨੇ ਸਾਨੂੰ ਸੱਦੇ ਸੀ ਕਿ ਵੀ ਇੱਥੇ ਨਜਾਇਜ਼ ਸੜਕ 'ਚ ਉਹ ਸਾਰੀ ਹੋ ਗਈ ਤੇ ਇਹਨਾਂ ਦੀ ਵੀ ਲੈ ਲਿਓ ਕੋਈ ਉਹਦੇ ਸਬੰਧ ਵਿੱਚ ਅਸੀਂ ਆਏ ਆ ਤੇ ਕੰਮ ਬੰਦ ਕਰਾਤਾ ਵਾ ਬਾਕੀ ਜੋ ਵੀ ਗੱਡੀ ਇਹਨਾਂ ਦਾ ਵੇਖ ਕੇ ਡਾਕੂਮੈਂਟ ਤੇ ਜੋ ਵੀ ਕਾਰਵਾਈ ਹੋਈਗੀ ਵੀ ਹੋ ਜਾਏਗੀ। ਦੋਨੋਂ ਤਰ੍ਹਾਂ ਦੇ ਕਾਲਜ ਚੱਕਦੇ ਆਂ। ਹਾਂਜੀ। ਹਾਂਜੀ। ਠੀਕ ਹੈ।